ਸਾਡੀ ਲੋਕਾਂ ਦੇ ਸਾਹਮਣੇ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਡੇ ਪਾਪਾ ਨੂੰ ਜਲਦੀ ਤੋਂ ਜਲਦੀ ਇਲਾਜ ਦੀ ਸਹਾਇਤਾ ਦਿੱਤੀ ਜਾਵੇ।
ਗਏ ਸੀ ਪਾਪਾ ਕੋਲੇ ਕਿ ਨਹੀਂ?
ਜਾਣ ਨਹੀਂ ਦਿੰਦੇ।
ਜਾਣ ਨਹੀਂ ਦਿੰਦੇ। ਕੀ ਚਾਹੁੰਦੇ ਹੋ? ਵੇਖੋ ਬੱਚੇ ਵੀ ਰੋ ਪਏ ਆ, ਪਿੰਡ ਵਾਸੀ ਵੀ ਮਨ ਭਰਿਆ ਆ ਸਾਰਿਆਂ ਦਾ। ਅਪੀਲ ਕਰ ਸਕਦੇ ਆ ਤੁਹਾਡੇ ਸਾਹਮਣੇ, ਕੀ ਕੀਤਾ ਜਾਵੇ, ਅਸੀਂ ਤਾਂ ਅਪੀਲ ਹੀ ਕਰ ਸਕਦੇ ਆ। ਤੁਸੀਂ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਿਓ ਕਿ ਉਸ ਪਰਿਵਾਰ ਵਾਲਿਆਂ ਦਾ ਜਿਹੜਾ ਪੁੱਤ ਹੈ, ਠੀਕ ਹੈ, ਉਹ ਘਰੇ ਆ ਜੇ। ਰੋਣਾ ਨਹੀਂ ਬੇਟਾ, ਵੇਖੋ ਸਾਰੇ ਭਾਵੁਕ ਹੈ, ਅਸੀਂ ਇਹ ਦਰਦ ਬਿਆਨ ਨਹੀਂ ਕਰ ਸਕਦੇਗੇ।
ਮੇਰੀ ਇਹੀ ਬੇਨਤੀ ਹੈ ਕਿ ਸਾਡੇ ਪਾਪਾ ਦੀ ਮਦਦ ਕੀਤੀ ਜਾਵੇ।
ਤੁਹਾਡਾ ਬੇਟਾ ਸੀਗਾ ਜੀ?
ਹਾਂਜੀ।
ਪਿਛਲੇ ਦਿਨੀ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਰੋਣਾ ਨਹੀਂ ਮਾਤਾ, ਆਪਾਂ ਜਿੰਨਾ ਕੁ ਹੋ ਸਕਿਆ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਮਾਂ ਦਾ ਪੁੱਤਰ, ਇਹਨਾਂ ਛੋਟੇ ਛੋਟੇ ਬੱਚਿਆਂ ਦਾ ਪਿਓ, ਠੀਕ ਹੈ, ਮਨ ਭਰਿਆ ਆਉਂਦਾਗਾ।
ਜੋੜ ਕੇ ਪੁੱਤ ਇਹੀ ਬੇਨਤੀ ਕਰਦਾ, ਮੇਰਾ ਪੁੱਤ ਠੀਕ ਠਾਕ ਹੋ ਜੇ, ਜਿੰਨਾ ਵੀ ਸਰਦਾ ਉਹਦੀ ਮਦਦ ਕੀਤੀ ਜਾਵੇ।
ਮੇਰੇ ਤਾਂ ਪਿਓ ਵੀ ਉਹ ਸੀ ਤੇ ਮਾਂ ਵੀ ਉਹ ਸੀ। ਸਾਡੇ ਛੋਟੇ ਛੋਟੇ ਹੁੰਦੇ ਦੀ ਮਾਂ ਪਿਓ ਮੁੱਕ ਗਿਆ ਸੀ। ਸਾਨੂੰ ਤਾਂ ਰੱਬ ਜਿੰਨਾ ਆਸਰਾ ਸੀਗਾ ਤੇ ਰੱਬ ਨੇ ਉਸੇ ਤੇ ਫੇਟੀ ਪਾਤੀ। ਸਾਨੂੰ ਪਤਾ ਸਾਡੇ ਤੇ ਕੀ ਬੀਤਦੀ ਹੈਗੀ।
ਪਿਤਾ ਵੀ ਹੈ ਨਹੀਂ, ਕੋਈ ਹੋਰ ਵੀ ਹੈ ਨਹੀਂ, ਮਗਰ ਇਕੱਲਾ ਹੀ ਬੇਟਾ ਹੈ। ਕਮਾਉਣ ਵਾਲਾ, ਉਸੇ ਦੇ ਸਿਰ ਤੇ ਘਰ ਚੱਲਦਾ ਸੀ। ਚਾਰ ਪੰਜ ਜੀ ਅਸੀਂ ਮਗਰ ਖਾਣ ਵਾਲੇ।
ਆ ਵੇਖੋ, ਜਮਾਂ ਬੰਦਾ ਨਾ ਬੇਸੁਰਤ ਹੋਇਆ ਪਿਆ। ਡਾਕਟਰ ਨੇ ਹਜੇ ਕੁਝ ਨਹੀਂ ਕਿਹਾ ਵੀ ਇਹ ਗਾਂਹ ਬਚੂਗਾ, ਚੱਲੂਗਾ ਜਾਂ ਕਿਵੇਂ ਆ। ਵੇਖੋ, ਡਾਕਟਰ ਨੇ ਇਹ ਵੀ ਗੱਲ ਕਹੀ ਹੈ, ਜੇ ਕਹਿੰਦੇ ਬਚ ਵੀ ਗਿਆ, ਸਾਹਾਂ ਤੇ ਹੀ ਰਹੂਗਾ ਮੰਜੇ ਤੇ।
ਜੀ।
ਵੀ ਮਤਲਬ ਬਹੁਤ ਜਿਹੜੇ ਹਾਲਾਤ ਆ ਹੁਣ ਤਾਂ ਮਾੜੇ ਚੱਲ ਰਹੇ ਆ ਜੇ ਜਿਹੜੇ ਹਿਸਾਬ ਨਾਲ ਡਾਕਟਰ ਦੱਸ ਰਹੇ ਆ ਤੇ ਜੇ ਉਹ ਕੰਮ ਹੋ ਗਿਆ ਤਾਂ ਮੈਂ ਕਹਿੰਦਾ ਵੀ ਪਰਿਵਾਰ ਤਾਂ ਜਮੇ ਰੁੱਲ ਜੂਗਾ।
ਜੀ। ਜੀ। ਬੇਨਤੀ ਕਰਾਂਗੇ ਉਸ ਬਾਰਕੋਡ ਤੇ ਤੁਸੀਂ ਪੰਜਾਹ ਰੁਪਏ, ਵੀਹ ਰੁਪਏ, ਸੌ ਰੁਪਿਆ, ਜਿੰਨਾ ਕੁ ਹੋ ਸਕਦਾਗਾ ਓਨੇ ਕੁ ਰੁਪਈਏ ਤੁਸੀਂ ਉਹ ਬਾਰਕੋਡ ਤੇ ਸੈਂਡ ਕਰ ਦਿਓ। ਤੁਸੀਂ ਬੇਟਾ ਉਹਨਾਂ ਦੇ ਅ, ਧੀ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
Plus two medical.
Plus two medical ਛੱਡਤੀ?
ਹਾਂਜੀ।
ਕੀ ਕਾਰਨ? ਜੇ ਪਿਓ ਤੁਹਾਡਾ ਜਿਹੜਾ ਬਿਮਾਰ ਆ ਹਨਾ, ਤਾਂ ਤੁਹਾਨੂੰ ਖਰਚਾ ਨਹੀਂ ਮਿਲਣਾ ਹਨਾ, ਉਹਦੇ ਕਰਕੇ ਤੁਹਾਨੂੰ ਛੱਡਣਾ ਪੈ ਗਿਆ?
ਹਾਂਜੀ।
ਵੇਖੋ ਧੀ ਦੇ ਮਨ ਦੇ ਵਿੱਚ ਕਿੰਨੀਆਂ ਕੁ ਖੁਆਇਸ਼ਾਂ ਹੋਣੀਆਂ ਨਾ ਵੀ ਮੇਰਾ ਪਿਓ ਮੈਨੂੰ ਮੈਡੀਕਲ ਪਲੱਸ ਟੂ ਮੈਡੀਕਲ ਕਰਾ ਰਿਹਾ ਹਨਾ, ਤਾਂ ਉਹ ਵੀ ਵਿੱਚੇ ਛੱਡ ਦਿੱਤੀ ਆ।
ਆਪਾਂ ਸਾਰੇ ਇਕੱਠੇ ਹੋਏ ਆ ਪਰਿਵਾਰ ਦੀ ਸਹਾਇਤਾ ਲਈ।
ਜੀ।
ਵੇਖੋ, ਪੰਜਾਬੀ ਸਭ ਤੋਂ ਇਹ ਕੰਮ ਦੇ ਵਿੱਚ ਮੂਹਰੇ ਹੁੰਦੇ ਆ, ਪੰਜਾਬ ਮੰਨਿਆ ਵੀ ਗਿਆ।
ਬਿਲਕੁਲ ਜੀ।
ਤੇ ਮੇਰੀ ਤਾਂ ਅਪੀਲ ਹੀ ਆ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਸੌ ਹੀ ਪਾਓ। ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖਦੇ ਆ, ਇਹ ਵੱਧ ਤੋਂ ਵੱਧ ਜੇ ਪਰਿਵਾਰ ਨੂੰ ਸਿੱਧਾ ਮਿਲਣਾ ਤਾਂ ਪਿੰਡ ਵਾਂਦਰ ਇਹਨਾਂ ਦਾ, ਤਹਿਸੀਲ ਇਹਨਾਂ ਦੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਜੀ, ਜੀ।
ਨੰਬਰ ਤੁਸੀਂ ਉੱਪਰ ਮੈਂਸ਼ਨ ਕਰ ਦਿਓ, ਸਿੱਧੀ ਪਰਿਵਾਰ ਨਾਲ ਗੱਲ ਕਰੋ।
ਜੀ ਜੀ।
ਏਮਸ ਹਸਪਤਾਲ ਦੇ ਵਿੱਚ ਬੰਦਾ ਦਾਖਲ ਆ, ਸਿੱਧਾ ਡਾਕਟਰ ਨਾਲ ਗੱਲ ਵੀ ਕਰ ਸਕਦੇ ਹਾਂ ਵੀ ਪਰਿਵਾਰ ਦੀ ਵੱਧ ਤੋਂ ਵੱਧ ਵਿੱਤੀ ਸਹਾਇਤਾ ਜਿੰਨੀ ਵੀ ਤੁਸੀਂ ਕਰ ਸਕਦੇ ਹੋ, ਭਲਾ ਦਸ ਰੁਪਏ ਪਰ ਬੰਦਾ ਵੀ ਪਾਓ ਨਾ ਬਾਈ ਜੀ, ਤਾਂ ਪਰਿਵਾਰ ਨੂੰ ਸਹਾਰਾ ਲੱਗ ਜੂਗਾ।
ਬਠਿੰਡੇ ਜੀ। ਜੀ। ਜੀ।
ਜੇ ਲੱਖ ਦੋ ਲੱਖ ਬੰਦਾ ਵੀਡੀਓ ਦੇਖਦਾ ਇਸ ਪਰਿਵਾਰ, ਵੇਖੋ ਬਾਈ ਜੀ, ਕੱਲ੍ਹ ਨੂੰ ਜੇ ਬੰਦਾ ਮੰਨ ਲਓ ਅੱਜ ਵੈਂਟੀਲੇਟਰ ਤੇ ਪਿਆ, ਕੱਲ੍ਹ ਨੂੰ ਸਾਹਾਂ ਤੇ ਵੀ ਮੰਜਾ ਬੰਦਾ ਮੰਜੇ ਤੇ ਪਿਆ ਰਿਹਾ।
ਜੀ। ਜੀ।
ਵੇਖੋ ਤੁਸੀਂ ਕ- ਇਹਦਾ ਕਮਰੇ ਛੱਤਾਂ ਕੰਨੀ ਵੇਖ ਲਓ, ਛੱਤਾਂ ਡਿੱਗਣ ਵਾਲੀਆਂ ਇਹਨਾਂ ਦੀਆਂ।
ਜੀ।
ਤੇ ਅ, ਸਾਡੀ ਤਾਂ ਬਸ ਸਾਰਿਆਂ ਦੀ ਇਹੀ ਬੇਨਤੀ ਹੈ, ਪਿੰਡ ਪਿੰਡ ਵੱਲੋਂ ਵੀ ਤੇ ਸਾਡੇ ਵੱਲੋਂ ਵੀ, ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਜੇ ਮੇਰਾ ਕੋਈ ਦਾਨੀ ਵੀਰ ਸੱਜਣ ਸਿੱਧੀ ਆ ਗੱਲਬਾਤ ਕਰਨਾ ਚਾਹੁੰਦਾ, ਫੋਨ ਨੰਬਰ ਤੇ ਸਿੱਧੀ ਗੱਲ ਕਰ ਲੇ, ਠੀਕ ਹੈ ਨਾ?
ਜੀ। ਜੀ। ਜੀ।
ਜਿਹੜਾ Bank Account ਆ, ਸਭ ਕੁਝ ਵੈਰੀਫਾਈ ਕਰੇ ਆਪਦਾ ਤੇ ਪਰਿਵਾਰ ਦੀ ਮਦਦ ਕਰੇ।
ਜੀ।
ਸਾਡੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਅਪੀਲ ਆ।
ਹਾਂਜੀ, ਦੋਨੇ ਜੀ ਝੋਨਾ ਲਾਇਆ, ਦੋ ਮਹੀਨੇ ਝੋਨਾ ਲਾਇਆ ਸੀ।
ਜਿੰਨੇ ਕੁ ਪੈਸੇ ਬਣੇ ਸਾਰੇ ਉਹ ਤੁਸੀਂ ਉਹਨਾਂ ਨੂੰ ਦਿੱਤੇ।
ਹਾਂਜੀ ਹਾਂਜੀ, ਉਹਦੇ ਇਲਾਜ ਵਾਸਤੇ ਅਸੀਂ ਦਿੱਤੀ ਹੈਗੇ ਵੀ ਮੇਰੀ ਭੈਣ ਵਾਸਤੇ, ਠੀਕ ਆ, ਵੀ ਉਹਦਾ ਵੀ ਘਰ ਵਾਲਾ ਵੀ ਠੀਕ ਠਾਕ ਹੋ ਕੇ ਘਰੇ ਆ ਜੇ। ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇੰਨੀ ਹਾਲਾਤ ਉਹਦੇ ਮਾੜੇ ਹੋ ਜਾਣਗੇ। ਹੱਥ ਬੰਨ੍ਹ ਕੇ ਬੇਨਤੀ ਹੈਗੀ ਭੈਣ ਤੇ ਭਰਾਵੋ, ਜੋ ਕਿ ਭੈਣ ਜਾਂ ਕੋਈ ਕੋਈ ਭਰਾ ਜਾਂ ਕੋਈ ਕੋਈ ਵੀ ਭੈਣ ਭਰਾ ਵੇਖਦੇ ਆ, ਮਾਂ ਪਿਤਾ ਵੇਖਦੇ ਆ, ਤੇ ਹੱਥ ਬੰਨ੍ਹ ਕੇ ਬੇਨਤੀ, ਜਿੰਨੀ ਸਹਾਇਤਾ ਹੋ ਸਕਦੀ ਆ ਵੀ ਉਹਨਾਂ ਦੀ ਕਰੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਬਾਈ ਜੀ, ਵੀ ਜਿਹੜਾ ਵੀ ਮੇਰੀ ਇਹ ਵੀਡੀਓ ਨੂੰ ਵੇਖਦਾ ਕੋਈ ਮੇਰਾ ਐਨ ਆਰ I ਵੀਰ, ਸਿੱਧੀ ਪਰਿਵਾਰ ਨਾਲ ਗੱਲ ਕਰੋ, ਸਿੱਧਾ ਹਸਪਤਾਲ ਦੇ ਵਿੱਚ ਜਾ ਕੇ ਮਿਲੋ ਜੇ ਕਿਸੇ ਕੋਲ ਟਾਈਮ ਹੈਗਾ, ਪਰਿਵਾਰ ਦੀ ਕੰਡੀਸ਼ਨ ਚੈੱਕ ਕਰੋ ਤੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਪੰਜਾਬੀਓ, ਇੰਨਾ ਕੁ ਦਿਲ ਖੋਲ੍ਹ ਲਿਓ ਕਿ ਰੀਚਾਰਜ ਸੋਚ ਲਿਓ ਵੀ ਰੀਚਾਰਜ ਜਿਵੇਂ ਮਹਿੰਗੇ ਹੋ ਗਏ, ਪੰਜਾਹ ਰੁਪਈਆ ਸੌ ਰੁਪਈਏ ਰੇਟ ਵੱਧ ਗਿਆ, ਤਾਂ ਤੁਸੀਂ ਉਸੇ ਮੁਤਾਬਕ ਇਹ ਪਰਿਵਾਰ ਦੀ ਪੰਜਾਹ ਰੁਪਏ ਦੇ ਮੁਤਾਬਕ, ਕੋਈ ਵੀਹ ਰੁਪਏ ਦੇ ਮੁਤਾਬਕ ਇਹਨਾਂ ਦੀ ਸੇਵਾ ਕਰ ਦਿਓ, ਗੂਗਲ ਪੇ ਕਰ ਦਿਓ। ਤੁਹਾਡੇ ਵੀਹ ਰੁਪਏ ਉਹ ਕਿਤੇ ਗਲਤ ਜਗ੍ਹਾ ਨਹੀਂ ਲੱਗਣਗੇ। ਉਹ ਇਹ ਮਾਂ ਦੀਆਂ ਦੁਆਵਾਂ, ਇਹਨਾਂ ਬੱਚਿਆਂ ਦੀਆਂ ਦੁਆਵਾਂ ਤੁਹਾਨੂੰ ਜ਼ਰੂਰ ਲੱਗਣਗੀਆਂ। ਤੁਹਾਡੇ ਅੱਗੇ ਅਸੀਂ ਬੇਨਤੀ ਕਰ ਰਹੇ ਹਾਂ ਵਾਰ-ਵਾਰ।